ਵੱਡੀ ਖਬਰ ਹੈ, DGP ਨੂੰ ਮਿਲਣ ਪਹੁੰਚੇ ਨੇ ਅਕਾਲੀ ਲੀਡਰ sukhbir badal ਦੀ ਅਗਵਾਈ ਦੇ ਹੇਠ ਸ਼੍ਰੋਮਣੀ akali dal ਕੋਰ ਕਮੇਟੀ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਅਗਵਾਈ ਦੇ ਵਿੱਚ ਇਹ ਲੀਡਰਸ਼ਿਪ ਪਹੁੰਚੀ ਹੈ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ, ਇਸ ਦੇ ਮਾਮਲੇ ਦੇ ਵਿੱਚ ਅਕਾਲੀ ਆਗੂ ਪਹੁੰਚੇ ਨੇ। sukhbir badal ਨੇ ਦੱਸਿਆ ਕਿ DGP ਨੂੰ ਕਿਹਾ ਮੇਰੇ ਤੇ ਪਰਚਾ ਕਰੋ। ਸੋਰਸਿਸ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲ ਰਹੀ ਹੈ। ਆਪਣੇ ਆਪ ਦੇ ਵਿੱਚ ਦੱਸੇ ਕਿ ਬੇਹੱਦ ਵੱਡਾ ਮਾਮਲਾ ਹੈ, ਲਗਾਤਾਰ ਸੁਰਖੀਆਂ ਦੇ ਵਿੱਚ ਹੈ। ਜੇਕਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦਾ ਅਸੀਂ ਜ਼ਿਕਰ ਕਰੀਏ, ਲਗਾਤਾਰ ਇਸ ਨੂੰ ਲੈ ਕੇ ਪੇਚ ਵੀ ਫਸਿਆ ਸਰਕਾਰ ਔਰ sgpc ਦੇ ਵਿਚਕਾਰ, ਟਿੱਪਣੀਆਂ ਵੀ ਹੋਈਆਂ, ਬਹੁਤ ਬਿਆਨਬਾਜ਼ੀਆਂ ਵੀ ਹੋਈਆਂ, ਮੁੱਦਾ ਲਗਾਤਾਰ ਭਖਿਆ ਹੋਇਆ ਹੈ। ਔਰ ਅਜਿਹੇ ਦੇ ਵਿੱਚ ਇਹ ਜਾਣਕਾਰੀ ਮਿਲ ਰਹੀ ਹੈ ਕਿ ਸ਼੍ਰੋਮਣੀ akali dal ਦੇ ਜਿਹੜੇ ਲੀਡਰ ਨੇ sukhbir badal ਦੀ ਅਗਵਾਈ ਦੇ ਵਿੱਚ DGP ਨੂੰ ਮਿਲਣ ਪਹੁੰਚੇ ਨੇ ਇਸ ਮਾਮਲੇ ਦੇ ਵਿੱਚ। ਔਰ ਉਹਨਾਂ ਨੇ ਕਿਹਾ ਹੈ, sukhbir badal ਨੇ, ਜੋ ਜਾਣਕਾਰੀ ਮਿਲ ਰਹੀ ਹੈ ਸੋਰਸਿਸ ਦੇ ਹਵਾਲੇ ਤੋਂ, ਕਿ ਉਹਨਾਂ ਨੇ ਕਿਹਾ DGP ਨੂੰ ਕਿ ਮੇਰੇ ਤੇ ਪਰਚਾ ਕਰੋ। ਦੱਸ ਦਈਏ ਕਿ sgpc ਜੋ ਕਿ ਇੱਕ ਇੰਡੀਪੈਂਡੈਂਟ ਬਾਡੀ ਹੈ, ਯਾਨੀ ਕਿ ਇੱਕ ਸੰਸਥਾ ਹੈ ਧਾਰਮਿਕ, ਔਰ ਉਹਨਾਂ ਦੇ ਵੱਲੋਂ ਇਹ ਲਗਾਤਾਰ ਕਿਹਾ ਜਾਂਦਾ ਰਿਹਾ ਮਾਮਲੇ ਦੇ ਵਿੱਚ ਕਿ ਇਹ ਕੋਈ ਮਾਮਲਾ ਬੇਅਦਬੀ ਦਾ ਨਹੀਂ ਹੈ ਔਰ ਇਹ ਮਾਮਲਾ ਸਿਰਫ ਹੇਰਾਫੇਰੀ ਦਾ, ਪੈਸਿਆਂ ਦੇ ਵਿੱਚ ਹੇਰਾਫੇਰੀ ਦਾ ਹੈ। ਤਾਂ ਜੇ ਇਹਦੇ ਵਿੱਚ SIT ਦਾ ਗਠਨ ਹੋਇਆ ਹੋਇਆ ਹੈ ਔਰ ਲਗਾਤਾਰ SIT ਇਸ ਮਾਮਲੇ ਵਿੱਚ ਜਾਂਚ ਕਰ ਰਹੀ ਹੈ। ਪਿਛਲੇ ਦਿਨਾਂ 'ਚ ਅਸੀਂ ਇਹ ਵੀ ਦੇਖਿਆ ਜਦੋਂ ਚੰਡੀਗੜ੍ਹ ਆ ਕੇ ਜਿਹੜਾ ਹੈ ਉਹ ਮੁਲਾਕਾਤ ਕੀਤੀ ਹੈ, ਕਹਿ ਲਈਏ ਕਿ ਇੱਥੇ ਰਿਕਾਰਡ ਜਦੋਂ ਇਕੱਠਾ ਕੀਤਾ ਜਾ ਰਿਹਾ ਸੀ ਉਸ ਸਮੇਂ ਆਮੋ ਸਾਹਮਣੇ ਹੋਈ ਸੀ। ਤਾਂ ਇਹ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਰਸਿਮਰਤ ਪੌਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਹਰਸਿਮਰਤ, ਕੀ ਕੁਝ ਮੌਕੇ ਦੀ ਜਾਣਕਾਰੀ ਹੈ?
ਬਿਲਕੁਲ, ਦੇਖੋ, ਇੱਕ ਵੱਡੀ ਖਬਰ ਹੈ ਜਿਹੜੀ ਦੇ ਵਿੱਚ ਇਹ ਸਾਹਮਣੇ ਆ ਰਹੀ ਹੈ ਕਿ ਕੋਰ ਕਮੇਟੀ ਹੈ ਜਿਹੜੀ ਉਹ ਸ਼੍ਰੋਮਣੀ akali dal ਦੀ ਚੱਲ ਰਹੀ ਸੀ ਤੇ ਅਚਾਨਕ ਸਾਰੇ ਲੀਡਰਸ ਨੇ ਜਿਹੜੇ ਇਕੱਠੇ ਹੋ ਕੇ ਬਾਹਰ ਆ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਉਹ ਲੰਚ ਕਰਨ ਦੇ ਲਈ ਨਿਕਲੇ ਨੇ, ਪਰ ਸੋਰਸਸ ਦੇ ਹਵਾਲੇ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ DGP ਆਫਿਸ ਉਸ ਤੋਂ ਬਾਅਦ ਪਹੁੰਚੇ ਨੇ ਔਰ DGP ਆਫਿਸ ਦੇ ਵਿੱਚ ਪੂਰੀ ਕੋਰ ਕਮੇਟੀ ਹੈ ਜਿਹੜੀ akali dal ਦੀ ਉਹ ਇੱਥੇ ਮੌਜੂਦ ਹੈਗੀ ਹੈ।
ਹੂੰ
ਤੁਹਾਨੂੰ ਦੱਸ ਦਿੰਦੇ ਹਾਂ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਲੈ ਕੇ ਇਹ ਕੋਰ ਕਮੇਟੀ ਹੈ ਜਿਹੜੀ ਉਹ DGP ਦੀ ਮੁਲਾਕਾਤ ਕਰਨ ਦੇ ਲਈ ਪਹੁੰਚੀ ਹੈ। ਉੱਥੇ ਹੀ sukhbir badal ਦੇ ਵੱਲੋਂ DGP ਨਾਲ ਮੁਲਾਕਾਤ ਕੀਤੀ ਗਈ ਔਰ ਇਹਦੇ ਵਿੱਚ ਇਹ ਵੀ ਗੱਲ ਕਿਹਾ ਗਿਆ ਕਿ ਮੇਰੇ ਖਿਲਾਫ ਅਗਰ ਤੁਸੀਂ ਪਰਚਾ ਕਰਨਾ ਚਾਹੁੰਦੇ ਹੋ ਤਾਂ ਉਹ ਕਰੋ ਤੇ ਇਸ ਦੇ ਉੱਤੇ ਕਾਰਵਾਈ ਵੀ ਕਰੋ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਜਿਹੜੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਕੋਰ ਕਮੇਟੀ ਹੈ ਜਿਹੜੀ ਉਹ ਫਿਲਹਾਲ DGP ਆਫਿਸ ਦੇ ਵਿੱਚ ਇਸ ਵੇਲੇ ਮੌਜੂਦ ਹੈ ਔਰ ਲਗਾਤਾਰ ਕਾਰਵਾਈ ਕਰਨ ਦੀ ਮੰਗ ਹੈ ਜਿਹੜੀ ਇਹਦੇ ਉੱਤੇ ਕੀਤੀ ਜਾ ਰਹੀ ਹੈ।
ਹੂੰ ਠੀਕ ਹੈ, ਬਿਲਕੁਲ ਹਰਸਿਮਰਤ, ਫਿਲਹਾਲ ਸ਼ੁਕਰੀਆ। ਔਰ ਵੱਡੀ ਖਬਰ ਹੈ ਇਸ ਵੇਲੇ ਦੀ ਔਰ ਜ਼ਿਕਰਯੋਗ ਹੈ ਕਿ ਲਗਾਤਾਰ SIT ਦੇ ਵੱਲੋਂ ਜਿਹੜਾ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ ਔਰ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਵਧਦੇ ਹਾਂ ਤਾਂ akali dal ਦੀਆਂ ਏਕੇ ਦੀਆਂ ਚਰਚਾਵਾਂ ਤੇ ਆਮ ਆਦਮੀ ਪਾਰਟੀ ਨੇ ਤੰਜ ਕੱਸਿਆ ਹੈ। ਸਾਂਸਦ ਮੀਤ ਹੇਅਰ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਪਹਿਲਾਂ ਇਹ ਦੇਖੋ ਜੀਜਾ ਸਾਲਾ ਇਕੱਠੇ ਹੁੰਦੇ ਨੇ ਕਿ ਨਹੀਂ। ਤਾਂ ਇਸ ਕਿਸਮ ਦੇ ਨਾਲ ਤੰਜ ਕੱਸਿਆ ਗਿਆ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਜੇਲ੍ਹ ਤੋਂ ਲੈਣ ਤੱਕ ਨਹੀਂ ਗਏ sukhbir badal.
ਤਾਂ ਮੀਤ ਹੇਅਰ ਇੱਥੋਂ ਤੱਕ ਕਹਿੰਦੇ ਹੋਏ ਨਜ਼ਰ ਆਏ ਨੇ। ਔਰ ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਇਹ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਬਿਲਕੁਲ ਉਹ ਨੰਗੇ ਪੈਰੀ ਵੀ ਜਾਣਗੇ ਉਹਨਾਂ ਆਗੂਆਂ ਨੂੰ ਮਨਾਉਣ ਜਿਹੜੇ ਰੁੱਸੇ ਹੋਏ ਨੇ, ਪਰ ਨਾਲ ਉਹ ਇਹ ਵੀ ਐਡ ਔਨ ਕਰਦੇ ਨੇ ਕਿ ਇਹ ਜ਼ਿੰਮੇਵਾਰੀ ਇੱਕ ਕਿਸਮ ਦੇ ਨਾਲ ਉਹਨਾਂ ਨੂੰ sukhbir badal ਨੇ ਦਿੱਤੀ ਹੈ। ਪਰ ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਤੰਜ ਕੱਸਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਇਹ ਦੇਖੋ ਜੀਜਾ ਸਾਲਾ ਇਕੱਠੇ ਹੁੰਦੇ ਨੇ ਜਾਂ ਫਿਰ ਨਹੀਂ।
ਪੰਜਾਬ ਦੇ ਲੋਕਾਂ, ਚਲੋ ਬਾਕੀ ਦਾ ਛੱਡੋ, ਪਹਿਲਾਂ ਇਹ ਦੇਖਦੇ ਹਾਂ ਵੀ ਚਲੋ ਬਾਕੀ ਦਾ ਛੱਡੋ, ਪਹਿਲਾਂ ਇਹ ਦੇਖਦੇ ਹਾਂ ਵੀ ਜੀਜਾ ਸਾਲਾ ਇੱਕ ਹੁੰਦੇ ਨੇ ਕਿ ਨਹੀਂ ਹੁੰਦੇ ਨੇ, ਕਿਉਂਕਿ ਰਿਸ਼ਤੇਦਾਰ ਨੇ ਬਾਦਲ ਸਾਹਿਬ ਤੇ ਮਜੀਠੀਆ ਸਾਹਿਬ, ਤੇ ਉਹਨਾਂ 'ਚ ਵੀ ਕੀ ਅੰਦਰੋਂ ਅੰਦਰੀ ਜਿਹੜੀ ਉਹ ਚੱਲ ਰਹੀ ਆ ਉਹ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਿੱਛੇ ਤਾਂ ਪ੍ਰੈਸ ਨੋਟ ਵੀ ਜਾਰੀ ਕਰਤਾ ਸੀਗਾ akali dal ਨੇ ਕਿ ਜੀ ਪਿੱਠ ਛੁਰਾ ਮਾਰਿਆ, ਫਿਰ ਉਦੋਂ ਬਾਅਦ ਠੀਕ ਹੈ ਮੁੱਕਰ ਗਏ ਤੇ sukhbir badal ਸਾਹਿਬ ਲੈਣ ਤੱਕ ਨਹੀਂ ਗਏ। ਤੇ ਸਾਰੇ ਪੰਜਾਬ ਦੇ ਲੋਕਾਂ, ਚਲੋ ਬਾਕੀ ਦਾ ਛੱਡੋ, ਪਹਿਲਾਂ ਇਹ ਦੇਖਦੇ ਹਾਂ ਵੀ ਜੀਜਾ ਸਾਲਾ ਇੱਕ ਹੁੰਦੇ ਨੇ ਕਿ ਨਹੀਂ ਹੁੰਦੇ ਨੇ, ਕਿਉਂਕਿ ਰਿਸ਼ਤੇਦਾਰ ਨੇ ਬਾਦਲ ਸਾਹਿਬ ਤੇ ਮਜੀਠੀਆ ਸਾਹਿਬ, ਤੇ ਉਹਨਾਂ 'ਚ ਵੀ ਕੀ ਅੰਦਰੋਂ ਅੰਦਰੀ ਜਿਹੜੀ ਉਹ ਚੱਲ ਰਹੀ ਆ ਉਹ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਿੱਛੇ ਤਾਂ ਪ੍ਰੈਸ ਨੋਟ ਵੀ ਜਾਰੀ ਕਰਤਾ ਸੀਗਾ akali dal ਨੇ ਕਿ ਜੀ ਪਿੱਠ ਛੁਰਾ ਮਾਰਿਆ, ਫਿਰ ਉਦੋਂ ਬਾਅਦ ਠੀਕ ਹੈ ਮੁੱਕਰ ਗਏ ਤੇ sukhbir badal ਸਾਹਿਬ ਲੈਣ ਤੱਕ ਨਹੀਂ ਗਏ। ਤੇ ਸਾਰੇ ਪੰਜਾਬ ਦੇ ਲੋਕਾਂ, ਚਲੋ ਬਾਕੀ ਦਾ ਛੱਡੋ, ਪਹਿਲਾਂ ਇਹ ਦੇਖਦੇ ਹਾਂ ਵੀ ਜੀਜਾ ਸਾਲਾ ਇੱਕ ਹੁੰਦੇ ਨੇ ਕਿ ਨਹੀਂ ਹੁੰਦੇ ਨੇ, ਕਿਉਂਕਿ ਰਿਸ਼ਤੇਦਾਰ ਨੇ ਬਾਦਲ ਸਾਹਿਬ ਤੇ ਮਜੀਠੀਆ ਸਾਹਿਬ, ਤੇ ਉਹਨਾਂ 'ਚ ਵੀ ਕੀ ਅੰਦਰੋਂ ਅੰਦਰੀ ਜਿਹੜੀ ਉਹ ਚੱਲ ਰਹੀ ਆ ਉਹ ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਿੱਛੇ ਤਾਂ ਪ੍ਰੈਸ ਨੋਟ ਵੀ ਜਾਰੀ ਕਰਤਾ ਸੀਗਾ akali dal ਨੇ ਕਿ ਜੀ ਪਿੱਠ ਛੁਰਾ ਮਾਰਿਆ, ਫਿਰ ਉਦੋਂ ਬਾਅਦ ਠੀਕ ਹੈ ਮੁੱਕਰ ਗਏ ਤੇ sukhbir badal ਸਾਹਿਬ ਲੈਣ ਤੱਕ ਨਹੀਂ ਗਏ। ਤੇ ਸਾਰੇ ਪੰਜਾਬ ਦੇ ਲੋਕਾਂ, ਚਲੋ ਬਾਕੀ ਦਾ ਛੱਡੋ, ਪਹਿਲਾਂ ਇਹ ਦੇਖਦੇ ਹਾਂ ਵੀ ਜੀਜਾ ਸਾਲਾ ਇੱਕ ਹੁੰਦੇ ਨੇ ਕਿ ਨਹੀਂ ਹੁੰਦੇ ਨੇ, ਕਿਉਂਕਿ ਰਿਸ਼ਤੇਦਾਰ ਨੇ ਬਾਦਲ ਸਾਹਿਬ ਤੇ ਮਜੀਠੀਆ ਸਾਹਿਬ, ਤੇ ਉਹਨਾਂ 'ਚ ਵੀ।
ਤਾਂ ਇਹ ਬਿਆਨ ਤੁਹਾਨੂੰ ਸੁਣਵਾਇਆ ਹੈ। ਔਰ ਮਹੇਸ਼ਿੰਦਰ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਸ਼੍ਰੋਮਣੀ akali dal ਦੇ ਸੀਨੀਅਰ ਆਗੂ। ਗਰੇਵਾਲ ਸਾਹਿਬ, ਸਵਾਗਤ ਹੈ news eighteen punjab ਤੇ। ਤਾਂ ਆਮ ਆਦਮੀ ਪਾਰਟੀ ਪੁੱਛ ਰਹੀ ਹੈ ਕਿ ਜੀਜਾ ਸਾਲਾ ਯਾਨੀ ਕਿ sukhbir badal ਅਤੇ ਮਜੀਠੀਆ ਇਕੱਠੇ ਹੋ ਰਹੇ ਨੇ ਜਾਂ ਫਿਰ ਨਹੀਂ, ਇਹ ਪਹਿਲਾਂ ਪਾਰਟੀ ਨੂੰ ਪੁੱਛਿਆ ਜਾਵੇ।
ਬੀਬਾ ਜੀ, ਮੈਂ ਮੀਤ ਹੇਅਰ ਨੂੰ ਦੱਸ ਦੇਣਾ ਤੁਸੀਂ ਕਿ ਜੀਜੇ ਸਾਲੇ 'ਚ ਕੋਈ ਰੌਲਾ ਨਹੀਂ, ਉਹ ਆਪਣਾ ਠੀਕ ਰੱਖਣ ਆਮ ਆਦਮੀ ਪਾਰਟੀ। ਜਿਹੜੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਸਰਦਾਰ sukhbir singh badal ਹੁਣ ਡੀਜੀਪੀ ਕੋਲ ਆਏ ਨੇ, ਇਕੱਠੇ ਬੈਠੇ ਨੇ।
ਹੂੰ।
ਮੀਤ ਹੇਅਰ ਨੂੰ ਚਿੰਤਾ ਨਹੀਂ, ਫਿਕਰ ਕਰਨ ਦੀ ਲੋੜ।
ਉਹ ਆਪਣੀ ਚਿੰਤਾ ਕਰਨ ਕਿ ਉਹਨਾਂ ਨੇ ਕਿਵੇਂ ਰਹਿਣਾ ਹੈਗਾ, ਪਾਰਟੀ ਨੂੰ ਉਹਨਾਂ ਨੇ ਆਪਣੀ ਨੂੰ ਕਿਵੇਂ ਬਚਾਉਣਾ। ਸ਼੍ਰੋਮਣੀ akali dal ਇਕੱਠਾ ਹੈ, ਇਹ ਪਾਰਟੀ ਇਕੱਠੀ ਹੈ। ਤੇ ਜਿਹੜਾ ਉਹਨਾਂ ਦੀ ਇਹ ਗੱਲ ਕਹਿਣੀ ਕਿ ਬਿਕਰਮ ਮਜੀਠੀਆ ਨੂੰ ਸਰਦਾਰ sukhbir singh badal ਲੈਣ ਨਹੀਂ ਆਏ, ਸਰਦਾਰ sukhbir singh badal ਸ਼ਾਮ ਨੂੰ ਘਰ ਜਾ ਕੇ ਮਿਲਿਆ, ਕੀ ਕੀਤਾ, ਫੋਟੋਆਂ ਤੁਸੀਂ ਦੇਖੀਆਂ।
ਹੂੰ ਹੂੰ
ਤੁਹਾਨੂੰ ਇਹ ਮੀਤ ਹੇਅਰ ਜੀ ਨੂੰ ਕਹੋ ਚਿੰਤਾ ਨਾ ਕਰਨ, ਬਿਲਕੁਲ ਚਿੰਤਾ ਨਾ ਕਰਨ।
ਹੂੰ
Akali Dal one, Akali Dal united, Akali Dal under the leadership of Sardar Sukhbir Badal is like ਚਟਾਨ।
ਹੂੰ ਨਹੀਂ, ਉਹ ਇਹ ਵੀ ਕਹਿ ਰਹੇ ਨੇ ਕਿ ਪਿਛਲੇ ਦਿਨਾਂ 'ਚ ਤਾਂ ਸਟੇਟਮੈਂਟ ਵੀ ਜਾਰੀ ਕਰ ਦਿੱਤੀ ਗਈ ਸੀ ਕਿ ਪਿੱਠ 'ਚ ਪਿੱਠ 'ਚ ਛੁਰਾ ਮਾਰਿਆ ਗਿਆ।
ਉਹ ਜੀ ਨਹੀਂ, ਉਹ ਗੱਲਾਂ ਪਾਰਟੀ ਦੇ ਇੰਟਰਨਲ ਮੈਟਰ ਹੁੰਦੇ ਨੇ, ਪਾਰਟੀ ਦੇ ਉਹਨਾਂ ਨੂੰ ਚਿੰਤਾ ਇਸ ਗੱਲ ਕਰਨ ਦੀ ਲੋੜ ਨਹੀਂ ਗੀ।
ਹੂੰ ਯਾਨੀ ਕਿ ਸਭ ਕੁਝ।
ਬਿਲਕੁਲ ਪਾਰਟੀ ਇੱਕ ਅੱਜ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, everybody was there, Sardar Majithia was there and ਬੜਾ ਵਧੀਆ ਮਾਹੌਲ 'ਚ ਮੀਟਿੰਗ ਹੋਈ ਹੈ।
ਹੂੰ
ਹੁਣ ਅਸੀਂ DGP ਸਾਹਿਬ ਦੇ ਦਫ਼ਤਰ ਬੈਠੇ, ਉਹ ਵੀ ਦੋਨੋਂ ਬੈਠੇ।
ਹੂੰ ਦੇਖੋ, ਜੇਕਰ ਅਸੀਂ ਇਹ ਕਹੀਏ ਕਿ ਜੋ ਇਨੀਸ਼ੀਏਟ ਲੈ ਰਹੇ ਨੇ ਮਜੀਠੀਆ ਸਾਹਿਬ, ਜੋ ਕਹਿ ਰਹੇ ਨੇ ਕਿ ਇਕੱਠੇ ਹੋਵਾਂਗੇ, ਸਾਰਿਆਂ ਨੂੰ ਇਕੱਠੇ ਕਰਨਾ ਹੈ, ਤਾਂ ਇਹ ਸਭ ਕੁਝ sukhbir badal ਉਹਨਾਂ ਦੇ ਹਾਮੀ ਦੇ ਨਾਲ ਔਰ ਉਹਨਾਂ ਦੀ ਗਾਈਡੈਂਸ ਦੇ ਵਿੱਚ ਹੋ ਰਿਹਾ।
ਸਰਦਾਰ sukhbir singh badal ਨੇ ਇੱਕ ਵਾਰੀ ਨਹੀਂ ਸੌ ਵਾਰੀ ਕਿਹਾ ਕਿ ਜਿਹੜਾ ਸ਼੍ਰੋਮਣੀ akali dal ਵਿੱਚ akali dal ਦੇ ਪ੍ਰਧਾਨ ਤੇ akali dal ਦੇ ਡਿਸਪਲਿਨ ਚ ਆਉਣਾ ਚਾਹੁੰਦਾ, ਜਿਹੜਾ ਵੀ ਆਵੇ ਸਭ ਨੂੰ welcome ਹੈ।
ਹੂੰ
ਮਜੀਠੀਆ ਸਾਹਿਬ ਨੇ ਉਸ ਸੋਚ ਨੂੰ ਅੱਗੇ ਤੋਰਿਆ, ਕੋਈ ਨਵੀਂ ਗੱਲ ਨਹੀਂ ਕੀਤੀ।
ਹੂੰ ਠੀਕ ਹੈ, ਸ਼ੁਕਰੀਆ ਗਰੇਵਾਲ ਸਾਹਿਬ, ਧੰਨਵਾਦ ਹੈ ਗੱਲਬਾਤ ਕਰਨ ਲਈ।
ਹਾਂਜੀ।
ਤਾਂ ਕੁੱਲ ਮਿਲਾ ਕੇ ਸਟੇਟਮੈਂਟ ਜਿਹੜੀ ਆ ਆਮ ਆਦਮੀ ਪਾਰਟੀ ਦੇ ਵੱਲੋਂ ਜਾਰੀ ਕੀਤੀ ਗਈ ਹੈ, ਕਹਿ ਲਈਏ ਕਿ ਉਹਨਾਂ ਨੇ ਤੰਜ ਕੱਸਿਆ ਹੈ, ਉਹਨਾਂ ਨੇ ਸਵਾਲ ਸਿੱਧੇ ਤੌਰ ਤੇ ਕੀਤਾ ਹੈ। ਦੂਜੇ ਪਾਸੇ ਸ਼੍ਰੋਮਣੀ akali dal ਇਹ ਕਹਿ ਰਿਹਾ ਹੈ ਕਿ ਬਿਲਕੁਲ ਵੀ ਅਜਿਹਾ ਕੁਝ ਨਹੀਂ ਹੈ, ਸਭ ਆਲ is well ਹੈ ਪਾਰਟੀ ਦੇ ਵਿੱਚ। ਔਰ ਜੇਕਰ sukhbir badal ਮੀਤ ਮੀਤ ਜੋ ਕਹਿ ਰਹੇ ਨੇ ਕਿ ਉਹਨਾਂ ਨੂੰ ਲੈਣ ਨਹੀਂ ਗਏ ਮਜੀਠੀਆ ਨੂੰ, ਤਾਂ ਉਹਨਾਂ ਨੇ ਕਿਹਾ ਕਿ ਘਰ ਜਾ ਕੇ ਸ਼ਾਮ ਨੂੰ ਇਹ ਮੁਲਾਕਾਤ ਹੋਈ ਹੈ, ਤਾਂ ਹੁਣ ਵੀ ਉਹ ਇਕੱਠੇ ਹੀ ਬੈਠੇ ਨੇ, ਇਸ ਤਰੀਕੇ ਦੇ ਨਾਲ ਉਹਨਾਂ ਨੇ ਜਵਾਬ ਦਿੱਤਾ ਹੈ। ਅੱਗੇ ਵਧਾਂਗੇ, ਉਧਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਸੁਖਜਿੰਦਰ ਰੰਧਾਵਾ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਸਹੀ ਬੰਦਿਆਂ ਨੂੰ ਟਿਕਟ ਮਿਲੀ ਤਾਂ ਕੋਈ ਹਰਾ ਨਹੀਂ ਸਕਦਾ। ਤਾਂ ਸੁਖਜਿੰਦਰ ਰੰਧਾਵਾ ਇਹ ਕਹਿ ਰਹੇ ਨੇ ਠੀਕ ਬੰਦਿਆਂ ਨੂੰ ਟਿਕਟਾਂ ਦੇਵਾਂਗੇ ਤਾਂ ਕਾਂਗਰਸ ਮਜ਼ਬੂਤ ਹੋਏਗੀ, ਪੁਰਾਣੀ ਕਾਂਗਰਸ ਇਸੇ ਕਰਕੇ ਹੀ ਮਜ਼ਬੂਤ ਸੀ। ਤਾਂ ਰੰਧਾਵਾ ਕਿਸ ਦੇ ਵੱਲ ਇਸ਼ਾਰਾ ਕਰ ਰਹੇ ਨੇ, ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਜਦੋਂ ਇਹ ਕਹਿ ਕਿਹਾ ਜਾ ਰਿਹਾ ਹੋਵੇ, ਰਾਜਾ ਵੜਿੰਗ ਜੋ ਪ੍ਰਧਾਨ ਨੇ ਮੌਜੂਦਾ ਪੰਜਾਬ ਕਾਂਗਰਸ ਦੇ, ਉਹ ਕਹਿ ਰਹੇ ਸੀ ਕਿ ਸੱਤਰ ਪਰਸੈਂਟ ਜਿਹੜੇ ਚਿਹਰੇ ਨੇ ਉਹ ਬਦਲੇ ਜਾਣਗੇ। ਬਹੁਤ ਵੱਡੀ ਗਿਣਤੀ ਹੁੰਦੀ ਹੈ, ਜੇਕਰ ਇੱਕ ਸੌ ਸਤਾਰਾਂ ਸੀਟਾਂ ਨੇ ਤਾਂ ਉਸ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਹੈ ਸੱਤਰ ਪਰਸੈਂਟ ਚਿਹਰੇ ਬਦਲੇ ਜਾਣਗੇ।